ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ YouTube channel ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਅੱਜ ਆਪਾਂ ਬਣਾਈਏ ਧਨੀਏ ਪੁਦੀਨੇ ਦੀ ਚਟਨੀ ਤੇ ਇਹ ਹੁਣ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਕਿੱਦਾਂ ਬਣਦੀ।
ਧਨੀਏ ਪੁਦੀਨੇ ਦੀ ਚਟਨੀ ਬਣਾਉਣ ਲਈ ਜੀ ਇਹ ਆਪਾਂ ਪੁਦੀਨਾ ਲਿਆ ਏ ਹਰਾ, ਅੱਗੇ ਆਪਾਂ ਹਰਾ ਧਨੀਆ ਲਿਆ ਏ ਜੀ। ਅੱਗੇ ਲਿਆ ਜੀ ਆਪਾਂ ਇੱਕ ਪਿਆਜ਼ ਤੇ ਦੋ ਮਿਰਚਾਂ, ਉਹਨਾਂ ਨੂੰ ਆਪਾਂ ਟੁਕੜਿਆਂ 'ਚ ਤੋੜ ਲਿਆ ਤੇ ਥੋੜ੍ਹੀ ਜਿਹੀ ਲਈ ਜੀ ਆਪਾਂ ਅਦਰਕ, ਉਹਨੂੰ ਵੀ ਆਪਾਂ ਬਰੀਕ ਬਰੀਕ ਕੱਟ ਲਿਆ। ਪੁਦੀਨੇ ਧਨੀਏ ਨੂੰ ਸਾਫ਼ ਕਰਕੇ ਧੋ ਲਿਆ ਏ ਚੰਗੀ ਤਰ੍ਹਾਂ ਆਪਾਂ। ਤੇ ਇੱਕ ਜੀ ਆਪਾਂ ਟਮਾਟਰ ਲੈ ਆਏ, ਇਹਨੂੰ ਵੀ ਆਪਾਂ ਟੁਕੜਿਆਂ 'ਚ ਕੱਟ ਲਿਆ ਜੀ। ਹੁਣ ਜੀ ਆਪਾਂ ਮਿਕਸੀ ਦਾ ਜਾਰ ਲਿਆ ਏ ਜੀ ਤੇ ਹੁਣ ਆਪਾਂ ਜਿਹੜਾ ਸਾਰਾ ਸਮਾਨ ਹੈ ਆਪਾਂ ਇਹਦੇ ਵਿੱਚ ਪਾਵਾਂਗੇ। ਇਹ ਜੀ ਆਪਾਂ ਧਨੀਆ ਪਾਤਾ, ਇਹ ਪੁਦੀਨਾ, ਪਿਆਜ਼, ਹਰੀ ਮਿਰਚ, ਅਦਰਕ। ਇਹ ਜੀ ਨਾਲ ਹੀ ਆਪਾਂ ਟਮਾਟਰ ਪਾ ਦਾਂਗੇ। ਹੁਣ ਜੀ ਪਾਵਾਂਗੇ ਆਪਾਂ ਇਹ 'ਚ ਨਮਕ। ਇਹ ਦੇਖੋ ਜੀ, ਛੋਟਾ ਚਮਚ ਅੱਧਾ ਪੌਣਾ ਕੁ ਆਪਾਂ ਨਮਕ ਪਾਇਆ ਹੈ ਜੀ। ਇਹ ਜਿਹੜਾ ਆਪਾਂ ਸਬਜ਼ੀ 'ਚ ਪਾਉਂਦੇ ਹਾਂ ਸਿੰਪਲ ਨਮਕ। ਤੇ ਥੋੜਾ ਜਿਹਾ ਪਾਇਆ ਜੀ ਆਪਾਂ ਕਾਲਾ ਨਮਕ। ਤੇ ਹੁਣ ਜੀ ਆਪਾਂ ਇਹਦਾ ਢੱਕਣ ਲਾ ਕੇ ਇਹਨੂੰ ਗ੍ਰਾਈਂਡ ਕਰ ਲਾਂਗੇ। ਜੇ ਤੁਸੀਂ ਇੱਥੇ ਇੱਕ ਦੋ ਤੁਰੀਆਂ ਲਸਣ ਦੀਆਂ ਪਾਣਾ ਚਾਹੁੰਦੇ ਹੋ ਤੇ ਉਹ ਵੀ ਪਾ ਸਕਦੇ ਹੋ। ਗ੍ਰਾਈਂਡ ਕਰ ਲਈਏ ਜੀ ਤੇ ਇਹ ਦੇਖੋ ਜੀ, ਇਹ ਆਪਣੀ ਚਟਨੀ ਬਣ ਕੇ ਤਿਆਰ ਹੈ ਜੀ। ਇਹ ਦੇਖੋ ਜੀ, ਇਹ ਆਪਣੀ ਧਨੀਏ ਪੁਦੀਨੇ ਦੀ ਚਟਨੀ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ ਜੀ। ਜਿੱਦਾਂ ਹੁਣ ਗਰਮੀਆਂ ਦਾ ਮੌਸਮ ਆ ਗਿਆ ਏ ਅੱਗੇ, ਤੇ ਆਪਾਂ ਉੱਪਰ ਥੋੜੇ ਜਿਹੇ ਪੁਦੀਨੇ ਦੇ ਪੱਤੇ ਰੱਖਤੇ ਨੇ ਤੇ ਬਹੁਤ ਹੀ ਟੇਸਟੀ ਲੱਗਦੀ ਹੈ। ਇਹਨੂੰ ਤੁਸੀਂ ਰੋਟੀ ਨਾਲ, ਪਰੌਂਠੀ ਨਾਲ, ਚਾਵਲ ਨਾਲ, ਜਿਹਦੇ ਨਾਲ ਮਰਜ਼ੀ ਖਾਓ, ਬਹੁਤ ਟੇਸਟੀ ਹੁੰਦੀ ਏ। ਬਣਾ ਕੇ ਜ਼ਰੂਰ ਦੇਖਿਓ। ਜੇ ਮੇਰੀ ਵੀਡੀਓ ਚੰਗੀ ਲੱਗੀ ਹੋਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਫੇਰ ਮਿਲਾਂਗੇ ਅਗਲੀ ਵੀਡੀਓ 'ਚ।